ਸ੍ਰੀ ਕਲਜੀ ਜਿੱਦਾਂ ਆ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੈਗੀਆਂ ਕਿ ਕੋਈ ਵੀ ਜਿਹੜਾ ਕਿਸੇ ਵੀ ਤਰੀਕੇ ਦਾ ਕ੍ਰਾਈਮ ਹੁੰਦਾ ਹੈ ਉੱਤੇ ਸਮੇਂ ਸਿਰ ਤਰੀਕੇ ਨਾਲ ਇਫੈਕਟਿਵ ਐਕਸ਼ਨ ਉਹਦੇ ਖਿਲਾਫ ਕੀਤਾ ਜਾਵੇ ਤੇ ਜਿਹੜੀ ਵਿਕਟਿਮ ਫ੍ਰੈਂਡਲੀ ਪੁਲਿਸਿੰਗ ਤੇ ਸਿਟੀਜ਼ਨ ਫ੍ਰੈਂਡਲੀ ਪੁਲਿਸਿੰਗ ਵੱਲ ਤੇ ਆਨ ਦਿੱਤਾ ਜਾਵੇ ਉਸੇ ਲੜੀ ਦੇ ਵਿੱਚ ਅੱਜ ਸਾਡੀ ਜਿਹੜੀ ਟੈਕਨੀਕਲ ਦੀ ਟੀਮ ਹੈਗੀ ਆ ਜਿਹਨੂੰ ਡੀਐਸਪੀ ਡੀ ਸਾਹਿਬ ਐਸਪੀ ਡੀ ਸਾਹਿਬ ਸਾਰਾ ਸੁਪਰਵਾਈਜ਼ ਕਰਦੇ ਆ ਤੇ ਉਹਨਾਂ ਦੀ ਕੜੀ ਮਿਹਨਤ ਤੋਂ ਬਾਅਦ ਅੱਜ ਕਰੀਬ 100 ਤੇ ਕਰੀਬ ਸਾਢੇ ਕੋ ਜਿਹੜੇ ਮੋਬਾਈਲ ਗੁੰਮशुदा ਸੀਗੇ ਜਾਂ ਕਿਤੇ ਚੋਰੀ ਹੋ ਗਏ ਸੀ ਜਾਂ ਗੁੰਮ ਗਏ ਸੀ ਸਟੋਲਨ ਜਾਂ ਲੌਸਟ ਮੋਬਾਈਲ ਫੋਨ ਸੀਗੇ ਉਹਨਾਂ ਨੇ ਸੀ ਲੋਕਾਂ ਨੂੰ ਹੈਂਡਓਵਰ ਕਰ ਰਹੇ ਆ ਤੇ ਇਸ ਤੋਂ ਕਰੀਬ 40 ਦੇ ਕਰੀਬ ਵਿਅਕਤੀ ਆ ਵੀ ਗਏ ਜਨਾਂ ਦੇ ਮੋਬਾਈਲ ਸੀਗੇ ਅੱਗੇ ਜਿਵੇਂ ਜਿਵੇਂ ਆਈ ਜਾ ਰਹੇ ਉਹਨਾਂ ਨੂੰ ਸੇ ਹੈਂਡਓਵਰ ਕਰੀ ਜਾ ਰਹੇ ਤੇ ਇਸ ਤੋਂ ਇਲਾਵਾ ਜਿਹੜੇ ਕੁਝ ਇਹੋ ਜਿਹੇ ਵੀ ਵੈਟਰ ਹੈ ਜਿਹੜੇ ਬੰਦੇ ਚੋਰੀ ਕਰਦੇ ਆ ਮੋਬਾਈਲਾ ਦੀ ਪਿੱਛੇ ਸਮੇਂ ਦੇ ਵਿੱਚ ਕਈ ਇਦਾਂ ਦੇ ਚੋਰ ਵੀ ਅਸੀਂ ਫੜੇ ਤੇ ਅੱਗੇ ਜਿਹੜੀ ਹੈਗੀ ਆ ਉਸ ਸੰਬੰਧੀ ਤਫ਼ਤੀਸ਼ ਜਾਰੀ ਹੈ ਤੇ ਮੀਡੀਆ ਦੇ ਸੱਜਣਾ ਰਾਈ ਮੇਰੀ ਲੋਕਾਂ ਨੂੰ ਇਹੀ ਅਪੀਲ ਕਦੇ ਵੀ ਜੇ ਤੁਹਾਡੇ ਨਾਲ ਇਦਾਂ ਦਾ ਕੋਈ ਇਨਸੀਡੈਂਟ ਵਾਪਰਦਾ ਹੈ ਕੋਈ ਮੋਬਾਈਲ ਡਿੱਗ ਪੈਂਦਾ ਹੈ ਗੁੰਮ ਹੋ ਜਾਂਦਾ ਹੈ ਤੇ ਤੁਸੀਂ ਕਾਈਂਡਲੀ ਸਾਡੇ ਨੋਟਿਸ ਜ਼ਰੂਰ ਲੈ ਕੇ ਆਓ ਜਿਹੜਾ ਤੁਹਾਡਾ ਨੀਅਰੈਸਟ ਪੁਲਿਸ ਸਟੇਸ਼ਨ ਹੈ ਨੀਅਰੈਸਟ ਸਾਂਝ ਕੇਂਦਰ ਹੈ ਉੱਥੇ ਇਹਨੂੰ ਇਹਨੂੰ ਰਿਪੋਰਟਿੰਗ ਕਰੋ ਦਰਜ ਕਰਾਓ ਜੇ ਅਗਰ ਤੁਹਾਡਾ ਮੋਬਾਈਲ ਕਿਤੇ ਡਿੱਗ ਪਿਆ ਤੇ ਨਾਲ ਦਾ ਜਿਹੜਾ ਰਾਗੀਰ ਹੈ ਭਾਵੇਂ ਉਹਦੇ ਫੋਨ ਤੋਂ 112 ਤੇ ਕਾਲ ਕਰੋ ਰਿਪੋਰਟਿੰਗ ਬਹੁਤ ਜ਼ਰੂਰੀ ਹੈ ਕਿਉਂਕਿ ਦੇਚ ਅਸੀਂ ਦੇਖਿਆ ਕਈ ਸਾਡੇ ਕੋਈ ਆਈਵੀਸੀ ਕੇ ਜਿਨ੍ਹਾਂ ਦਾ ਅੱਜ ਤੋਂ 2 ਸਾਲ ਪਹਿਲਾਂ ਗ ਪਰ ਸਾਡੀ ਟੀਮ ਕਿਉਂਕਿ ਲਗਾਤਾਰ ਟਰੈਕ ਕਰ ਰਹੀ ਸੀ ਕਿ ਮਿਹਨਤ ਕਰ ਰਹੀ ਸੀ ਕਿ ਤੇ ਅੱਜ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਜੇ ਅਜੇ ਵੀ ਪੁਲਿਸ ਦਾ ਇੱਥੇ ਟਰੈਕਿੰਗ ਤੇ ਲੱਗੀ ਹੋਈ ਹੈ ਤੇ ਤੁਸੀਂ ਰਿਪੋਰਟਿੰਗ ਜ਼ਰੂਰ ਕਰੋ ਬਾਕੀ ਸਾਡੀ ਟੀਮ ਇੱਤੇ ਲਗਾਤਾਰ ਇੱਤੇ ਨਿਗਰਾਨੀ ਰੱਖਦੀ ਹੈ ਕੰਮ ਕਰਦੀ ਹੈ ਤੇ ਆਉਣ ਵਾਲੇ ਸਮਾਂ ਦੇ ਵਿੱਚ ਕਿਉਂਕਿ ਟੀਮ ਸਾਡੀ ਲੱਗੀ ਹੋ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਤੇ ਹੋਰ ਅਸੀਂ ਡਿਸਟ੍ਰਿਬਿਊਸ਼ਨ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜਾ ਉਹਨਾਂ ਦਾ ਬੜੀ ਕਾਰਵਾਈ ਵੀ ਹੋ ਸਕੇ ਤੇ ਉਹਨਾਂ ਦੀ ਜੁੜੀ ਚੋਰੀ ਸ਼ੋਦਾ ਜਾਂ ਗੁੰਮਸ਼ੋਦਾ ਫੋਨ ਹੈ ਉਹਨਾਂ ਨੂੰ ਵਾਪਸ ਕੀਤਾ ਜਾ ਸਕੇ ਥੈਂਕ ਯੂ ਮੈਂ ਕਰਨੈਲ ਸਿੰਘ 28 ਅਗਸਤ 2025 ਨੂੰ ਮੇਰਾ ਫੋਨ ਅਨਸਾਈਦ ਸਾਹਿਬ ਬਾਬਾ ਜੀ ਸੰਤ ਮਾਪੂਸ਼ ਅਨਸਾਕ ਸਾਹਿਬ ਦੇ ਜਨਮ ਦਿਨ ਤੇ ਗੁੰਮ ਹੋਇਆ ਸੀਗਾ ਤਾਂ ਅਧਿਕਾਰੀ ਸਾਹਿਬ ਦੇ ਐਸਐਸਸੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਡਿਪਾਰਟਮੈਂਟ ਪੁਲਿਸ ਅਧਿਕਾਰੀ ਸਾਹਿਬ ਨੇ ਬਹੁਤ ਹੀ ਉੱਚਾ ਦਰਜੇ ਦਾ ਕੰਮ ਕੀਤਾ ਸਾਡੇ ਕਾਫੀ ਵੱਡੀ ਤਸਰਾਹ ਦੇ ਵਿੱਚ ਬਹੁਤ ਜ਼ਿਆਦਾ ਫੋਨ ਪਗੜੀ ਕਿੰਨੀ ਮਿਹਨਤ ਕਰਕੇ ਇਹਨਾਂ ਨੇ ਕਿੱਥੋਂ ਕਿੱਥੋਂ ਹੈਂਡਓਵਰ ਕੀਤੇ ਹੋ ਪੂਰੀ ਟੀਮ ਦੇ ਜਿਨ੍ਹਾਂ ਦੇ ਫੋਨ ਗੁੰਮ ਹੋਏ ਸੀਗੇ आज सब दे हैंडओवर ਕੀਤੇ ਗਏ ਅਸੀਂ ਬਹੁਤ ਖੁਸ਼ ਆ ਪੂਰੇ ਫਤਿਹਗੁਰ ਸਾਹਿਬ ਦੀ ਟੀਮ ਐਸਐਸੀ ਸਾਹਿਬ ਐਸਟੀ ਸਾਹਿਬ ਟੀਐਸਪੀ ਸਾਹਿਬ ਔਰ ਸਾਰੇ ਜਿੰਨੇ ਵੀ ਡਿਪਾਰਟਮੈਂਟ ਹੈਗਾ ਪੂਰ ਪੁਲਿਸ ਕਾਡਰ ਦਾ ਬਾਬਾ ਜੀ ਫਤਿਹਗੁਰ ਸਾਹਿਬ ਦੇ ਕੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਵੀ ਤਰੱਕੀ ਬਖਸ਼ੋ ਬਹੁਤ ਮਿਹਨਤ ਕਰਨ ਚੜ੍ਹਦੀ ਕਲਾ ਚ ਰਹਿਣ ਇਸ ਤਰੀ ਸਾਡਾ ਇਹਨਾਂ ਦਾ ਬਹੁਤ ਭਲਾ ਹੋਵੇ ਹਮੇਸ਼ਾ ਇਸ ਤਰੀ ਕੰਮ ਕਰਦੇ ਹਨ ਥੈਂਕ ਯੂ ਸਰ ਇਹ ਕਾਲ ਸਾਹਿਬ ਰੈਜੀ ਦੇ ਫਤਿਹ ਮੈਂ ਪਿੰਡ ਹੈ ਕਰਤੋਂ ਮਿਲੋਤੋਂ ਇਲਾਫਤਦਰ ਸਾਹਿਬ ਮੈਂ ਇਹਨਾਂ ਸਾਰੇ ਐਸਪੀ ਡੀਐਸਪੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨੀ ਮਿਹਨਤ ਦੇ ਸਦਕਾ 2023 'ਚ ਸਾਡਾ ਮੋਬਾਈਲ ਗੁੰਮ ਹੋਇਆ ਸੀ ਜੋ ਕਿ ਹੁਣ ਕੋਈ ਆਸ ਵੀ ਨਹੀਂ ਸੀ ਤਾਂ ਹੁਣ 2025 'ਚ ਸਾਨੂੰ ਹੁਣ 2 ਸਾਲ ਬਾਅਦ ਪੂਰਾ ਮਿਲਿਆ ਵਾਪਸ ਤਾਂ ਮੈਕਨਿਜ਼ਮ ਵੀ ਸਾਡੀ ਜਿਹੜੇ ਡਿਪਾਰਟਮੈਂਟ ਹੈ ਦਿਨ-ਦੁੱਖ ਨਹੀਂ ਰੱਖ ਚਾ ਉਹ ਨਹੀਂ ਕਰਕੇ ਕਰਨ ਇਸ ਤਰ੍ਹਾਂ ਹੀ ਮਿਹਨਤ ਕਰਦੇ ਰਹਿਣ ਭਾਈ